ਤੁਸੀਂ ਕੀ ਗਿਫਟ ਦੇ ਰਹੇ ਹੋ?
ਭਾਜੀ, ਮੈਂ ਸਿਰਫ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ ਜੀ, ਗਿਫਟ ਮਗਰ ਨਾ ਜਾਓ ਜੀ, ਕਿਉਂਕਿ ਲੋਕੀ ਆਪਣੇ ਕ- ਦੁਕਾਨਦਾਰ ਕੀ ਕਰਦੇ, ਤੁਹਾਡੇ ਤੋਂ ਪੈਸੇ ਲੈ ਕੇ ਵੱਧ ਰੇਟ ਲੈ ਕੇ ਤੁਹਾਨੂੰ ਹੀ ਗਿਫਟ ਦੇਈ ਜਾਂਦੇ, ਉਹ ਵੀ ਦੋ ਤਿੰਨ ਸੌ ਤੋਂ ਕਮਾਈ ਜਾਂਦੇ ਆ।
ਹੂੰ ਜੀ।
ਤੇ ਉਸ ਤੋਂ ਬਾਅਦ ਗਿਫਟ ਤੁਹਾਡੇ ਤੋਂ ਦੋ ਤਿੰਨ ਸੌ ਦਾ, ਚਾਰ ਸੌ ਦਾ ਗਿਫਟ ਦੇ ਕੇ ਤੁਹਾਡੇ ਪੱਲੋਂ ਹੀ ਕੱਢ ਲੈਣੇ। ਅਸੀਂ ਇਹਨਾਂ ਚੱਕਰਾਂ 'ਚ ਪੈਂਦੇ ਨਹੀਂ, ਸੱਤ ਸੱਤ ਗਿਫਟ ਕੋਈ ਨਹੀਂ ਦਿੰਦੇਗੇ। ਅਸੀਂ ਰੇਟ ਹੀ ਅਗਲੇ ਨੂੰ ਅਸੀਂ ਕਹਿੰਦੇ ਵੀ ਟਰਾਈ ਕਰੋ, ਫੇਰ ਸਾਡੇ ਕੋਲੇ ਆਓ।
ਅੱਛਾ।
ਜਿਹੜੇ ਕਿ ਬਾਕੀ ਇਨਵਰਟਰ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਖਰਚਾ ਪੈਂਦਾ ਵਾ ਸਾਡੇ ਕੋਲ।
ਹੂੰ।
ਵੀ ਬਜਾਜ ਕਾਰਡ ਦਾ ਕੋਈ ਖਰਚਾ ਨਹੀਂ ਆ, ਕਾਰਡ ਵੀ ਫ੍ਰੀ ਬਣਾਇਆ ਜਾ ਰਿਹਾ ਤੇ।
ਬਿਗ ਜੁਆਏ ਦੀਵਾਲੀ। ਸੋ ਮਿਲਨ ਟੈਲੀਕਾਮ ਤੇ ਆਏ ਆ ਜੀ। ਸੋ ਇਹਨਾਂ ਨੇ ਸਾਰਿਆਂ ਨਾਲੋਂ ਹਟ ਕੇ ਕੰਮ ਕੀਤਾ, ਇਹਨਾਂ ਨੇ ਰੇਟ ਹੀ ਬਹੁਤ ਘੱਟ ਕਰਤੇ ਬਈ। ਇਧਰ ਬਾਹਰ ਸਾਰੇ ਤੁਸੀਂ ਦੇਖ ਸਕਦੇ ਹੋ, ਡੈਮੋ ਤੇ ਆਜੋ ਅੰਦਰ, ਵੀਰ ਨਾਲ ਕਰਦੇ ਆ ਗੱਲਬਾਤ। ਮੈਂ ਕਹਿੰਦਾ ਰੇਟ ਹੀ ਸੁਣ ਕੇ ਹੈਰਾਨ ਰਹਿ ਜਾਓਗੇ। ਆਜੋ ਫਿਰ ਕਰਾਈਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਹੋਰ ਜੀ? ਲਓ ਜੀ, ਦੀਵਾਲੀ ਫਿਰ ਕਿੱਦਾਂ ਚੱਲ ਰਹੀ ਹੈ?
ਦੀਵਾਲੀ ਬਹੁਤ ਵਧੀਆ ਜੀ, ਤੁਹਾਡੇ ਸਾਹਮਣੇ ਆਪਣੇ ਕੋਲ ਸਾਰਾ ਸਮਾਨ ਆ ਚੁੱਕਾ।
ਜੀ।
ਪੂਰੇ ਮੋਬਾਈਲ ਆਪਣੇ ਕੋਲ ਵੀਵੋ ਦੇ, ਇੱਧਰ ਆਪਣੇ ਕੋਲ ਓਪੋ ਦੇ ਪਏ ਆ, ਆਈਫੋਨ, ਸੈਮਸੰਗ,
ਜੀ। ਹੂੰ
ਬਹੁਤ ਵਧੀਆ ਰੇਟਾਂ ਦੇ ਵਿੱਚ ਤੁਹਾਨੂੰ ਮੋਬਾਈਲ ਦੇਵਾਂਗੇ ਦੀਵਾਲੀ ਤੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਵੀਰੋ?
ਜੀ ਸਰ।
ਆਪਾਂ ਹੁਣ ਵੀਰ ਜੀ ਪਹੁੰਚੇ ਆਪਣੇ ਕੋਲ ਮਿਲਨ ਟੈਲੀਕਾਮ ਦੇ ਵਿੱਚ, ਜਿੱਥੇ ਕਿ ਦੀਵਾਲੀ ਆਫਰ ਬਹੁਤ ਵਧੀਆ ਚੱਲਦਾ ਪਿਆ ਵਾ।
ਜੀ।
ਆਪਣੇ ਕੋਲ ਸ਼ੁਰੂਆਤ ਜਿਵੇਂ ਆਪਣੇ ਕੋਲ ਵੀਵੋ, ਓਪੋ, ਸੈਮਸੰਗ, ਬਹੁਤ ਕੰਪਨੀਆਂ ਮੋਬਾਈਲ ਜਿਹੜਾ ਚੱਲਦੇ ਪਏ ਆ, ਠੀਕ ਆ, ਜਿਨ੍ਹਾਂ ਵਿੱਚ ਆਪਣੇ ਕੋਲ ਬਿਲਕੁਲ ਘੱਟ ਰੇਟ ਤੇ ਆਪਾਂ ਸੇਲ ਕਰ ਰਹੇ ਆ ਕਸਟਮਰਾਂ ਨੂੰ ਦੀਵਾਲੀ ਆਫਰ ਕਰਕੇ।
ਹੂੰ ਜੀ। ਹੂੰ
ਆਪਣੇ ਕੋਲ ਬਜਾਜ ਫਾਈਨਾਂਸ ਚੱਲਦੀ ਪਈ ਆ, ਜਿਹਦੇ ਆਪਾਂ ਕਸਟਮਰਾਂ ਨੂੰ ਕੈਸ਼ਬੈਕ ਵੀ ਦੇ ਰਹੇ ਆ ਤੇ ਬਹੁਤ ਹੀ ਘੱਟ ਖਰਚਾ ਪਾ ਰਹੇ ਆ।
ਜੀ।
ਘੱਟ ਖਰਚਾ ਇਹਨਾਂ ਦੇ ਪਊਗਾ ਜੀ, ਈਜ਼ੀ ਈ ਐਮ I, ਘੱਟ ਤੋਂ ਘੱਟ ਕਿਸ਼ਤ ਬਣੂਗੀ ਜੀ।
ਹੂੰ ਕੋਈ ਜਾਨੀ ਫਾਲਤੂ ਖਰਚਾ ਨਹੀਂ ਪੈਂਦਾ।
ਬਹੁਤ ਵਧੀਆ ਸਕੀਮ ਚੱਲਦੀਆਂ ਪਈਆਂ ਬਜਾਜ ਕੰਪਨੀ। ਕੋਈ ਫਾਲਤੂ ਖਰਚਾ ਨਹੀਂ ਪੈਣਾ, ਕੋਈ ਕੁਛ ਨਹੀਂ ਪੈਣਾ ਵਾ।
ਜੀ
ਬਸ ਸਾਡੇ ਕੋਲ ਵਿਜ਼ਿਟ ਕਰੋ ਤੇ ਤੁਸੀਂ ਆਹ ਆਫਰ ਦਾ ਲਾਭ ਉਠਾਓ ਸਾਡੇ ਕੋਲੋਂ ਜੀ, ਤੇ ਸਾਨੂੰ ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਜੀ
ਜਿਹੜਾ ਕਿ ਸ਼ੇਅਰ ਕਰੂਗਾ, ਉਹਨਾਂ ਨੂੰ ਵੱਧ ਤੋਂ ਵੱਧ ਡਿਸਕਾਊਂਟ ਦੇਵਾਂਗੇ ਜੀ।
ਜੀ।
ਆਪਾਂ ਗੱਲ ਕਰੀਏ, ਆਪਣੇ ਕੋਲ ਇਲੈਕਟ੍ਰੋਨਿਕ ਸਮਾਨ ਵੀ ਬਹੁਤ ਪਿਆ ਵਾ, ਰੈਫਰੀਜਰੇਟਰ, ਕੂਲਰ, AC.
ਆਜੋ ਦਿਖਾਈ ਦਿੰਨੇ ਆ ਕਰੀ, ਆਜੋ ਨਾਲ ਨਾਲ ਤੁਹਾਨੂੰ ਬਾਈ ਸਾਰੇ ਦਿਖਾਈ ਦਿੰਨੇ ਆ
ਹਾਂਜੀ, ਆਇਓ ਜੀ। ਹਾਂਜੀ, ਜੇ ਆਪਾਂ ਗੱਲ ਕਰੀਏ ਇਲੈਕਟ੍ਰੋਨਿਕ ਦੇ ਵਿੱਚ, ਵਾਸ਼ਿੰਗ ਮਸ਼ੀਨਾਂ ਦੇ ਵਿੱਚ ਆਪਣੇ ਕੋਲ ਹਾਇਰ, ਗੋਦਰੇਜ, ਅਕਾਈ, ਵੋਲਟਸ, ਸੈਮਸੰਗ, ਹਰੇਕ ਤਰ੍ਹਾਂ ਦੀ ਆਪਣੇ ਕੋਲ ਵਾਸ਼ਿੰਗ ਮਸ਼ੀਨ ਅਵੇਲੇਬਲ ਮਿਲ ਜੂਗੀ ਤੁਹਾਨੂੰ, ਕੋਈ ਜਿਹੜੀ ਤੁਸੀਂ ਕੰਪਨੀ ਕਹੋਗੇ।
ਜੀ। ਹੂੰ ਹੂੰ
ਜਿਵੇਂ ਅੱਜ ਕੱਲ੍ਹ ਚੱਲਦੀਆਂ ਜੀ ਆਪਣੇ ਕੋਲ ਫੁੱਲੀ, ਜਿਹੜੇ ਬਾਹਰਲੇ ਲੋਕ ਬਹੁਤ ਪਸੰਦ ਕਰਦੇ ਆ, ਫੁੱਲੀ ਆਟੋਮੈਟਿਕ ਆਪਣੇ ਕੋਲ ਲੋਇਡ ਦੇ ਵਿੱਚ ਪਈ ਆ ਜੀ ਮਸ਼ੀਨ, ਠੀਕ ਆ ਜੀ।
ਹੂੰ ਆਟੋਮੈਟਿਕ ਜੀ। ਹੂੰ
ਸੈਮਸੰਗ ਦੀ ਆ ਗਈ, ਜਿਹੜੀ ਬਹੁਤ ਵਧੀਆ ਬ੍ਰਾਂਡ ਚੱਲਦਾ ਪਿਆ ਅੱਜ ਦੇ ਟਾਈਮ ਦੇ ਵਿੱਚ, ਠੀਕ ਆ ਜੀ।
ਹੂੰ
ਜੇ ਗੱਲ ਕਰੀਏ ਆਪਾਂ AC, ਆਪਣੇ ਕੋਲ AC ਵਾਲੇ ਅਵੇਲੇਬਲ ਸਾਰੇ ਪਏ ਆ ਜੀ।
ਹੂੰ
ਹੁਣ ਜੇ ਆਪਾਂ ਗੱਲ ਕਰੀਏ ਜੀ ਆਪਣੇ ਰੈਫਰੀਜਰੇਟਰ ਦੀ, ਸੈਮਸੰਗ ਆ ਗਿਆ ਜੀ।
ਹੂੰ
ਸੈਮਸੰਗ ਦੇ ਬਾਅਦ I F B ਆ। ਆਪਣੇ ਕੋਲ ਬਹੁਤ ਵਧੀਆ ਫਰਿੱਜ ਪਈ ਆ, ਜਿਹੜੀ ਅਸੀਂ ਦੋ ਪੀਸ ਆਪਣੇ ਸੇਲ ਹੋ ਚੁੱਕੇ ਆ ਦੋ ਦਿਨਾਂ ਦੇ ਵਿੱਚ ਵਿੱਚ।
ਹੂੰ
ਮਤਲਬ ਕਿ ਬਹੁਤ ਚੀਜ਼ਾਂ ਆਪਣੇ ਕੋਲ ਹੈਗੀਆਂ ਵਾ। ਆਪਣਾ ਬਜਾਜ ਤੇ ਮਿਲ ਜੂਗਾ, ਕੈਸ਼ ਮਿਲ ਜੂਗਾ ਜੀ, ਬਲਕਿ ਈਜ਼ੀ ਈ ਐਮ I ਹੋਊਗਾ, ਕੋਈ ਆਪਣੇ ਕਸਟਮਰ ਨੂੰ ਕੋਈ ਵੱਧ ਖਰਚਾ ਨਹੀਂ ਪਊਗਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ।
ਠੀਕ ਆ। ਤੇ ਜੇਕਰ Led ਦੀ ਗੱਲ ਕਰੀਏ, ਕਿੰਨੇ ਇੰਚੀ ਤੋਂ ਸਟਾਰਟ ਹੈ?
ਜੇ Led ਗੱਲ ਕਰੀਏ, ਆਪਣੇ ਕੋਲ ਬੱਤੀ ਛੱਬੀ ਤੋਂ ਲੈ ਕੇ ਤਰਤਾਲੀ, ਪੈਂਹਠ, ਜਿਹੜੇ ਇੰਚ ਕਹੋਗੇ ਉਹੀ ਕਰੂੰਗੇ। ਐਲ ਜੀ ਮਿਲ ਜੂ, ਲੋਇਡ ਮਿਲ ਜੂਗਾ ਜੀ, ਸੈਮਸੰਗ ਦੇ ਵਿੱਚ ਪਈ ਆ ਜੀ।
ਹੂੰ
ਆਪਣੇ ਕੋਲ ਜਿਹੜੀ ਬੱਤੀ ਇੰਚੀ L E D ਆ, ਪਚੱਤਰ ਸੌ ਤੋਂ ਵੀ ਸਟਾਰਟ ਹੈਗੀ ਆ ਜੀ। ਨਹੀਂ ਨਹੀਂ, ਬਾਕੀ ਜਿੱਥੋਂ ਮਰਜ਼ੀ ਰੇਟ ਟਰਾਈ ਕਰਕੇ ਵੇਖ ਲਓ, ਮਤਲਬ ਕਿ ਸ਼ਹਿਰ ਦੇ ਵਿੱਚ ਸਿਰਫ ਮਿਲਨ ਟੈਲੀਕਾਮ ਹੀ ਆਪਣਾ ਰੇਟ ਸਹੀ ਮਿਲੂਗਾ।
ਜਿਵੇਂ ਬਾਜ਼ਾਰ ਦੇ ਵਿੱਚ ਹਨਾ ਕਿੰਨੇ ਜਣੇ ਨੇ ਸਾਰੇ ਕੋਈ ਗਿਫਟ ਲਾਇਆ, ਕੋਈ ਕੁਛ ਦੇ ਰਿਹਾ, ਕੋਈ ਪ੍ਰੈਸ ਦੇ ਰਿਹਾ, ਕੋਈ ਕੁਛ ਗ੍ਰਾਈਂਡਰ ਦੇ ਰਿਹਾ, ਤੁਸੀਂ ਕੀ ਗਿਫਟ ਦੇ ਰਹੇ ਹੋ?
ਭਾਜੀ, ਮੈਂ ਸਿਰਫ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ ਜੀ, ਗਿਫਟ ਮਗਰ ਨਾ ਜਾਓ ਜੀ, ਕਿਉਂਕਿ ਲੋਕੀ ਆਪਣੇ ਕ- ਦੁਕਾਨਦਾਰ ਕੀ ਕਰਦੇ, ਤੁਹਾਡੇ ਤੋਂ ਪੈਸੇ ਲੈ ਕੇ ਵੱਧ ਰੇਟ ਲੈ ਕੇ ਤੁਹਾਨੂੰ ਹੀ ਗਿਫਟ ਦੇਈ ਜਾਂਦੇ, ਉਹ ਵੀ ਦੋ ਤਿੰਨ ਸੌ ਤੋਂ ਕਮਾਈ ਜਾਂਦੇ ਆ।
ਹੂੰ ਜੀ ਹੂੰ
ਸਾਡਾ ਪਹਿਲਾਂ ਹੀ ਉਹੀ ਰੇਟ ਚੱਲਦਾ ਪਿਆ ਵਾ ਕਿ ਹਾਂ ਵੀ ਅਸੀਂ ਕਸਟਮਰ ਤੋਂ ਵੱਧ ਪੈਸੇ ਮੰਗਦੇ ਹੀ ਨਹੀਂਗੇ, ਕਿ ਵੀ ਉਹਨੂੰ ਉੱਥੇ ਹੀ ਮੁਨਾਫਾ ਕਰ ਦਈਦਾ।
ਹੂੰ
ਸਾਡੇ ਕੋਲ ਗਾਹਕ ਮੁੜ ਮੁੜ ਕੇ ਆਉਂਦੇ ਆ, ਕਿਉਂਕਿ ਸਾਡਾ ਰੇਟ ਬਿਲਕੁਲ ਜਾਇਜ਼ ਆ ਅੱਜ ਦੇ ਟਾਈਮ ਤੇ ਸਾਰੀ ਮਾਰਕੀਟ ਦੇ ਵਿੱਚ ਹੀ।
ਬਾਜ਼ਾਰ ਨਾਲੋਂ ਰੇਟ ਬਹੁਤ ਘੱਟ ਆ।
ਬਾਜ਼ਾਰ ਨਾਲ ਬਹੁਤ ਰੇਟ ਘੱਟ ਮਿਲੂਗਾ ਤੁਹਾਨੂੰ, ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਸਾਡੇ ਤੁਹਾਨੂੰ ਆਪ ਫਰਕ ਦਿਖਣ ਲੱਗ ਜਾਊਗਾ ਜੀ।
ਉਹਦਾ ਵੀਰ ਫਾਇਦਾ ਇਹਨਾਂ ਮੰਨ ਕੇ ਜਿਹੜਾ ਤੁਹਾਡੇ ਕੋਲ ਉਹਨੇ ਤੁਹਾਨੂੰ ਪਹਿਲੇ ਦੋ ਹਜ਼ਾਰ ਦੀ ਮਸ਼ੀਨ ਵੱਧ ਲਾਤੀ ਆ ਤੇ ਉਸ ਤੋਂ ਬਾਅਦ ਗਿਫਟ ਤੁਹਾਡੇ ਤੋਂ ਦੋ ਤਿੰਨ ਸੌ ਦਾ, ਚਾਰ ਸੌ ਦਾ ਗਿਫਟ ਦੇ ਕੇ ਤੁਹਾਡੇ ਪੱਲੋਂ ਹੀ ਕੱਢ ਲੈਣੇ। ਅਸੀਂ ਇਹਨਾਂ ਚੱਕਰਾਂ 'ਚ ਪੈਂਦੇ ਹੀ ਨਹੀਂ, ਸੱਤ ਸੱਤ ਗਿਫਟ ਕੋਈ ਨਹੀਂ ਦਿੰਦੇਗੇ। ਅਸੀਂ ਰੇਟ ਹੀ ਅਗਲੇ ਨੂੰ ਅਸੀਂ ਕਹਿੰਦੇ ਵੀ ਟਰਾਈ ਕਰੋ, ਫੇਰ ਸਾਡੇ ਕੋਲ ਆਓ।
ਹੂੰ
ਪਹਿਲਾਂ ਰੇਟ ਪੂਰਾ ਬਾਜ਼ਾਰ 'ਚ ਪੁੱਛ ਕੇ ਉਹ ਫੇਰ ਸਾਡੇ ਕੋਲ ਆਓ।
ਤੇ ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਤੁਹਾਨੂੰ ਆਏ ਆ ਕੇ ਕਹੂਗਾ ਵੀ Majhe wale Bhau ਦੀ ਵੀਡੀਓ ਦੇਖ ਕੇ, ਫਿਰ ਕੀ ਡਿਸਕਾਊਂਟ ਦਵੋਗੇ?
ਹਾਂਜੀ, ਉਹਨਾਂ ਨੂੰ ਡਿਸਕਾਊਂਟ
ਡਿਸਕਾਊਂਟ ਫੁੱਲ, ਅਸੀਂ ਗਿਫਟ ਵੀ ਦਿਆਂਗੇ, ਬਾਕੀ ਜੋ ਕਸਟਮਰ ਨੂੰ ਆਮ ਰੇਟ ਦਿੰਦੇ ਉਸ ਤੋਂ ਵੀ ਘੱਟ ਦਿਆਂਗੇ। ਇੱਕ ਸਾਡੇ ਕੋਲ ਹੋਰ ਆਫਰ ਚੱਲਦੀ, ਵੀਵੋ ਦਾ ਵੀ ਸੱਠ ਮੋਬਾਈਲ ਆਉਂਦਾ, ਉਹਦੇ ਤੇ ਅਸੀਂ ਤਿੰਨ ਸਾਲ ਦੀ ਗਾਰੰਟੀ ਦਿੰਨੇ ਆ।
ਲਓ ਵੀ। ਹੂੰ
ਕੰਪਨੀ ਵੱਲੋਂ ਸਾਲ ਦੀ ਆ, ਪਰ ਮਿਲਨ ਟੈਲੀਕਾਮ ਵੱਲੋਂ ਤਿੰਨ ਸਾਲ ਦੀ ਗਾਰੰਟੀ ਆ ਫੋਨ ਦੇ ਉੱਤੇ।
ਅਗਰ ਫਿਲਟਰ ਦੀ ਗੱਲ ਕਰਦੀ ਆ, ਇਧਰੋਂ ਤੁਹਾਨੂੰ ਕੈਂਟ ਦੇ ਮਿਲ ਜਾਣਗੇ ਜੀ।
ਕੈਂਟ ਤੇ ਮਿਲ ਜਾਣਗੇ, ਹੈਵਲ ਤੇ ਹੈਗੇ ਆ ਜੀ, ਆ ਆਪਣੇ ਕੋਲ ਨੈਕਸਟ ਦੇ ਆ ਗਏ ਆ ਜੀ, ਸਾਰੇ ਆਪਣੇ ਹੈਗੇ ਆ। ਆ ਪਏ ਕੈਂਟ ਦੇ ਪ੍ਰੋਡਕਟ। ਆਪਣੇ ਕੋਲ ਹਰੇਕ ਚੀਜ਼ ਕੰਪਨੀ ਦੇ ਅਵੇਲੇਬਲ ਪਈ ਆ। ਕੋਈ ਇਹ ਨਹੀਂ ਹੈਗਾ ਵੀ ਹਾਂ ਵੀ ਪ੍ਰੋਡਕਟ ਨਹੀਂ ਰੱਖਿਆ ਆਪਾਂ ਇੱਕੋ ਕੰਪਨੀ ਦਾ ਕੰਮ, ਆਪਣੇ ਸਾਰੀ ਕੰਪਨੀ ਦਾ ਆਪਣੇ ਕੋਲ ਹੈਗਾ ਜੀ।
ਜੀ
ਤੁਹਾਨੂੰ ਪਿੱਛੇ ਕਿਸੇ ਜਾਣ ਦੀ ਲੋੜ ਨਹੀਂ ਪਊਗੀ। ਆ ਆਪਣਾ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਆਪਣਾ ਸ਼ੋਰੂਮ ਬਣਿਆ ਹੋਇਆ ਜਿਹੜਾ ਮੁੱਦਕੀ ਦੇ ਵਿੱਚ।
ਜਾਣਗੇ। ਜੇਕਰ ਇਨਵਰਟਰ ਦੀ ਗੱਲ ਕਰਦੇ ਆ ਤਾਂ ਵੀਰ ਕੋਲੇ ਇੱਥੇ ਕੰਪਨੀ ਦੇ ਵਧੀਆ ਬ੍ਰਾਂਡ, ਕਿਹੜੇ ਕਿਹੜੀ ਕੰਪਨੀ ਦੇ ਵੀਰੇ?
ਇਹ ਆਪਣੇ ਕੋਲ ਈਸਟਮੈਨ ਪਿਆ ਜੀ, ਆਡੋ ਪਿਆ, ਓਕਾਇਆ ਪਿਆ ਵਾ, ਮਾਈਕਰੋ ਕਿੰਗ, ਲਿਵ ਲਿਵ ਗਾਰਡ, ਸਾਰੇ ਇਨਵਰਟਰ ਆ। ਜਿਹੜਾ ਈਸਟਮੈਨ ਦਾ ਆਪਣੇ ਇਨਵਰਟਰ ਆਈ ਆਪਣੇ, ਇਹ ਬਜਾਜ ਤੇ ਚੜੂਗਾ ਬਿਨਾਂ ਖਰਚੇ ਤੋਂ।
ਹੂੰ
ਜਿਹੜੇ ਕਿ ਬਾਕੀ ਇਨਵਰਟਰ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਖਰਚਾ ਪੈਂਦਾ ਵਾ, ਸਾਡੇ ਕੋਲ ਬਿਲਕੁਲ ਬਿਲਕੁਲ ਘੱਟ ਖਰਚਾ ਇਹਨਾਂ ਪਊਗਾ ਜੀ।
ਅੱਛਾ। ਹੂੰ
ਈਜ਼ੀ ਈ ਐਮ I, ਘੱਟ ਤੋਂ ਘੱਟ ਕਿਸ਼ਤ ਬਣੂਗੀ ਜੀ।
ਹੂੰ ਕੋਈ ਜਾਣੀ ਫਾਲਤੂ ਖਰਚਾ ਨਹੀਂ ਪੈਂਦਾ।
ਬਹੁਤ ਵਧੀਆ ਸਕੀਮ ਚੱਲਦੀਆਂ ਪਈਆਂ ਬਜਾਜ ਕੰਪਨੀ। ਕੋਈ ਫਾਲਤੂ ਖਰਚਾ ਨਹੀਂ ਪੈਣਾ, ਕੋਈ ਕੁਛ ਨਹੀਂ ਪੈਣਾ ਵਾ।
ਜੀ
ਬਸ ਸਾਡੇ ਕੋਲ ਵਿਜ਼ਿਟ ਕਰੋ ਤੇ ਤੁਸੀਂ ਆਹ ਆਫਰ ਦਾ ਲਾਭ ਉਠਾਓ ਸਾਡੇ ਕੋਲੋਂ ਜੀ, ਤੇ ਸਾਨੂੰ ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਜੀ
ਜਿਹੜਾ ਕਿ ਸ਼ੇਅਰ ਕਰੂਗਾ, ਉਹਨਾਂ ਨੂੰ ਵੱਧ ਤੋਂ ਵੱਧ ਡਿਸਕਾਊਂਟ ਦੇਵਾਂਗੇ ਜੀ।
ਜੀ
ਜੀ ਵੀਰ ਜੀ, ਆਇਓ, ਤੁਹਾਨੂੰ ਬਜਾਜ ਮੁੰਡੇ ਨਾਲ ਵੀ ਗੱਲ ਕਰਾ ਦਈਏ ਆਪਾਂ, ਉਹਨਾਂ ਵੱਲੋਂ ਕੀ ਆਫਰ ਚੱਲਦੀ ਪਈ ਤੇ ਕੀ ਸਕੀਮ ਚੱਲਦੀ ਪਈ ਆ।
ਵੀ ਬਜਾਜ ਕਾਰਡ ਦਾ ਕੋਈ ਖਰਚਾ ਨਹੀਂ ਆ, ਕਾਰਡ ਵੀ ਫ੍ਰੀ ਬਣਾਇਆ ਜਾ ਰਿਹਾ ਤੇ ਬਜਾਜ ਕੈਸ਼ਬੈਕ ਵੀ ਵੱਖਰਾ ਦੇ ਰਹੀ ਹੈ।
ਜੀ।
ਤੇ ਤੁਸੀਂ ਵੱਧ ਤੋਂ ਵੱਧ ਇਸ ਬਜਾਜ ਕਾਰਡ ਦੇ ਵਿੱਚ ਲਾਭ ਉਠਾਓ ਤੇ ਆਪਣੀਆਂ ਮਨਪਸੰਦ ਚੀਜ਼ਾਂ ਘਰੇ ਲੈ ਕੇ ਜਾਓ ਦੀਵਾਲੀ ਦੇ ਵਿੱਚ, ਤੇ ਆਹ ਚੀਜ਼ ਹੈਪੀ ਦੀਵਾਲੀ ਨੂੰ ਤੁਸੀਂ ਇੰਜੋਏ ਕਰੋ।
ਜਲਦੀ ਪਹੁੰਚੋ।
ਹੈਪੀ ਦੀਵਾਲੀ ਜੀ।